ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੇਸ਼ੱਕ ਨਸ਼ੇ ਤੇ ਲਗਾਮ ਕਸਣ ਲਈ ਸਰਕਾਰ ਅਤੇ ਪੁਲਿਸ ਲਗਾਤਾਰ ਜੁਟੀ ਨਜ਼ਰ ਆ ਰਹੀ ਹੈ, ਲੇਕਿਨ ਇਸੇ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਬਟਾਲਾ ਵਿੱਚ ਰੋਜ਼ ਸਿਨੇਮਾ ਗਰਾਊਂਡ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਉੱਥੇ ਕੁਝ ਲੋਕਾਂ ਨੇ ਨਸ਼ੇ ਦੀ ਓਵਰਡੋਜ਼ ਨਾਲ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਦੇਖਿਆ। ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਮ੍ਰਿਤਕ ਨੌਜਵਾਨ ਦੇ ਹੱਥ ਕੋਲ ਲੱਗੀ ਨਸ਼ੇ ਦੀ ਸਿਰਿੰਜ ਵੀ ਦਿਖਾਈ ਦਿੱਤੀ। ਫਿਲਹਾਲ ਨੌਜਵਾਨ ਦੀ ਪਹਿਚਾਣ ਹੋਣੀ ਬਾਕੀ ਹੈ, ਲੇਕਿਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਕੱਲ੍ਹ ਵੀ ਜੇ ਆਪਾਂ ਸ਼ਹਿਰ ਤੋਂ ਲੰਘਣ ਸੀ ਤੇ ਇੱਥੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ, ਤੇ ਵੇਖ ਕੇ ਬੜਾ ਦੁੱਖ ਜਿਹਾ ਹੋਇਆ। ਦੁੱਖ ਜਿਹਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਹੀ ਨਸ਼ੇ ਦੇ ਆਲ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ, ਇਹ ਚੀਜ਼ ਨੂੰ ਰੋਕੋ, ਰੋਕੋ। ਕੱਲ੍ਹ ਨੂੰ ਸਾਡੇ ਕਿਸੇ ਦੇ ਘਰ ਅੱਗ ਲੱਗੀ, ਕੱਲ੍ਹ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ।
ਇਹ ਨਸ਼ੇ ਨਾਲ ਹੀ ਨੌਜਵਾਨ ਦੀ ਮੌਤ ਹੋਈ ਹੈ?
ਨੋ ਹਾਂਜੀ, ਨਸ਼ੇ ਨਾਲ ਹੋਈ ਜੀ, ਕਿਉਂਕਿ ਇੱਥੇ ਸਰਿੰਜਾਂ ਪਈਆਂ ਜੀ, ਸਭ ਕੁਝ ਪਿਆ ਜੀ।
ਅ, ਮੇਰੇ ਕੋਲ ਇੰਟੀਮੇਸ਼ਨ ਆਈ ਹੈ ਵੀ ਇੱਕ ਨੌਜਵਾਨ ਆ, ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ। ਉਹਦਾ ਪ੍ਰੋਸੈਸ ਹੁੰਦਾ ਤਿੰਨ ਦਿਨ ਦਾ, ਬਵੰਜਾ ਆਵਰਸ ਦਾ। ਉਹ ਬਵੰਜਾ ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇਸ ਤੋਂ ਇਲਾਵਾ ਅ, ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ, ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ, ਕਿਹਨਾਂ ਕਾਰਨਾਂ ਕਰਕੇ ਹੋਈ, ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ, ਉਹਦਾ ਵਿਸਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ।
ਸਰ, ਜੋ ਇੱਥੇ ਲੋਕ ਆਸ-ਪਾਸ ਦੇ ਰਹਿਣ ਵਾਲੇ, ਉਹ ਕਹਿੰਦੇ ਕਿ ਲਗਾਤਾਰ ਹੀ
ਇਹ ਭਾਜੀ ਬਾਹਰਲਾ ਸਿਨੇਮਾ ਪੈਂਦਾ ਹੈ ਇਹ ਬਟਾਲੇ 'ਚ। ਇੱਕ ਲਾਸ਼ ਬਰਾਮਦ ਹੋਈ ਹੈ ਹੁਣੇ ਹੀ, ਮੁਲਾਜ਼ਮ ਸਾਹਿਬ ਸਾਡੇ ਆਉਣ ਤੋਂ ਪਹਿਲਾਂ ਹੀ ਆਏ ਨੇ, ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ। ਆਣ ਕੇ ਵੇਖਿਆ ਹਾਲਾਤ ਇੰਨੇ ਮਾੜੇ, ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਲਾਸ਼ ਇੱਥੇ ਪਈ ਵੇਖੀ ਆ। ਹਾਲਾਤ ਇੰਨੇ ਮਾੜੇ ਨੇ ਇੱਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ ਨਸ਼ਾ ਕਰਦੇ ਨੇ ਆਣ ਕੇ।
ਹਜ਼ਾਰਾਂ ਹਜ਼ਾਰਾਂ ਵੱਧ ਤੋਂ ਵੱਧ।
ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਔਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ, ਟਿਕਟਾਂ ਵਾਂਗੂ ਨਸ਼ਾ ਵਿਕ ਰਿਹਾ, ਹਰ ਜਗ੍ਹਾ ਨਸ਼ਾ ਵਿਕ ਰਿਹਾ ਜੀ। ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਆ, ਕੋਈ ਜ਼ਿੰਮੇਵਾਰੀ ਸਮਝਦਾ ਨਹੀਂ ਆ। ਬਾਕੀ ਅਸੀਂ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ। ਆ ਤੁਹਾਡੇ ਸਾਹਮਣੇ ਹਾਲਾਤ ਨੇ, ਲਾਸ਼ ਬਰਾਮਦ ਹੋਈ ਹੈ ਇੱਥੋਂ। ਇਹ ਨੌਜਵਾਨ ਪਤਾ ਨਹੀਂ ਕਿੱਥੋਂ ਦਾ ਵਾ, ਬਟਾਲੇ ਦਾ, ਬਾਹਰ ਦਾ, ਅੰਦਰ ਦਾ ਵਾ, ਇਹ ਨਹੀਂ ਪਤਾ। ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ, ਲੈ ਕੇ ਗਏ ਨੇ ਹੁਣੇ, ਉਹ ਕਰਨਗੇ ਕਾਰਵਾਈ।
ਕੋਈ ਪਹਿਚਾਣ ਹੋ ਚੁੱਕੀ ਹੈ ਇਹਦੀ ਨੌਜਵਾਨ ਦੀ?
ਨਹੀਂ, ਅਜੇ ਤੱਕ ਕੋਈ ਪਹਿਚਾਣ।
ਪਠਾਨਕੋਟ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੇ ਸੁਦਾਗਰਾਂ ਤੇ ਸਕੰਜਾ ਕੱਸਦਿਆਂ ਪਠਾਨਕੋਟ ਪੁਲਿਸ ਨੇ ਐਨਡੀਪੀਐਸ ਮਾਮਲੇ ਦੇ ਮੁਲਜ਼ਮਾਂ ਦੀ ਜਾਇਦਾਦ ਜ਼ਬਤ, ਫਰੀਜ਼ ਤੇ ਦੋ ਖਾਲੀ ਪਲਾਟ, ਇੱਕ ਮਕਾਨ ਅਤੇ ਦੋ ਦੁਕਾਨਾਂ ਜ਼ਬਤ। ਪੁਲਿਸ ਨੇ ਮੌਕੇ ਤੇ ਜਾ ਕੇ ਪ੍ਰਾਪਰਟੀ ਫਰੀਜ਼ ਦੇ ਪੋਸਟਰ ਲਗਾਏ। ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਇਸੇ ਲੜੀ ਤਹਿਤ ਪਠਾਨਕੋਟ ਪੁਲਿਸ ਨੇ ਨਸ਼ਾ ਤਸਕਰੀ ਦੇ ਇੱਕ ਮਾਮਲੇ ਵਿੱਚ ਸਜ਼ਾ ਯਾਫਤਾ ਦੀ ਇੱਕ ਦੋਸ਼ੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਹੈ।
ਦੋ ਹਜ਼ਾਰ ਪੰਦਰਾਂ ਵਿੱਚ ਥਾਣਾ ਸੁਜਾਨਪੁਰੇ N D P S act ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਛੇ ਸੌ ਗ੍ਰਾਮ ਜਿਹੜਾ ਇੰਟੌਕਸੀਕੈਂਟ ਪਾਊਡਰ, ਕੰਟਰਾਬੈਂਡ ਜਿਹੜਾ ਸਬਸਟਾਂਸ ਹੁੰਦਾ N D P S act, ਉਹਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਔਰ ਉਸ ਐਕਟ ਦੇ ਵਿੱਚ ਇੱਕ ਧਾਰਾ ਹੈ ਅਠਾਹਠ ਐਫ। ਉਸ ਧੰਦੇ ਦੌਰਾਨ ਉਸ ਜਿਹੜਾ ਇਲਿਕ ਇਲੀਗਲ ਕੰਮ ਹੈਗਾ N D P S act ਦਾ, ਉਹਦੇ ਵਿੱਚ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈ, N D P S act ਦੇ ਰੂਲਿੰਗ ਮੁਤਾਬਕ ਇਹ ਕੰਪੀਟੈਂਟ ਅਥਾਰਟੀ ਹੈ, ਜਿਹੜਾ ਕਹਿੰਦੇ ਇਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਉਹ Ministry of Finance and Revenue ਦਾ ਇੱਕ ਪਾਰਟ ਹੈ। ਉਸ ਧਾਰਾ ਦੇ ਦੌਰਾਨ ਵਿੱਚ ਇੱਕ ਪ੍ਰੋਵੀਜ਼ਨ ਹੈ ਵੀ ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀ ਅਕਵਾਇਰ ਕੀਤੀ ਹੁੰਦੀ ਉਸ ਬਿਜ਼ਨਸ ਤੋਂ, ਉਹ ਆਪਾਂ ਉਸ ਵਿੱਚ ਫਰੀਜ਼ ਕਰਦੇ ਹਾਂ। ਜੋ ਆਪਾਂ ਉਹਨਾਂ ਦੇ ਵਿੱਚ ਕੇਸ ਬਣਾ ਕੇ, ਐਸ ਐਚ ਓ ਸਾਹਿਬ ਸੁਜਾਨਪੁਰ ਨੇ ਉਹਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਉਹਨਾਂ ਨੇ ਇਹ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਬਰਡਨ ਹੈਗਾ, ਇਹਨਾਂ ਦੇ ਦੋਸ਼ੀਆਂ ਦੇ ਵਿੱਚ ਹੈਗਾ ਵੀ ਉਹ ਆਪਣੀ ਪ੍ਰਾਪਰਟੀ ਬਾਰੇ ਸਾਰਾ ਸਬੂਤ ਦੇਣ ਵੀ ਪ੍ਰਾਪਰਟੀ ਆਈ ਕਿੱਥੋਂ। ਫਿਲਹਾਲ ਇਹ ਪ੍ਰਾਪਰਟੀ ਸਾਰੀ ਫਰੀਜ਼ ਹੈ। ਇਸ ਪ੍ਰਾਪਰਟੀ ਦੇ ਵਿੱਚ ਦੋ ਪਲਾਟ ਨੇ, ਇੱਕ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਨਾਲ ਦੋ ਦੁਕਾਨਾਂ, ਇਹ ਤੋਂ ਇਲਾਵਾ ਇੱਕ ਥਾਰ ਗੱਡੀ ਹੈ ਜਿਹੜੀ ਕਿ ਆਪਾਂ ਸੀਜ਼ ਕਰ ਰਹੇ ਹਾਂ। ਇਹ ਇਹਦਾ ਪ੍ਰੋਸੀਜਰ ਹੈ ਜੀ।
ਰੂਪਨਗਰ ਤੋਂ ਲੁਧਿਆਣਾ ਹਾਈਵੇ ਦੋ ਲਈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਸਮਰਾਲਾ ਪ੍ਰਸ਼ਾਸਨ ਪਹੁੰਚੇ। ਪ੍ਰਸ਼ਾਸਨ ਨੂੰ ਪਿੰਡ ਵਾਸੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪੁਲਿਸ ਨੇ ਕਿਸਾਨਾਂ ਨੂੰ ਜ਼ਬਰਦਸਤੀ ਗੱਡੀ ਵਿੱਚ ਬਿਠਾ ਦਿੱਤਾ। ਪੱਤਰਕਾਰਾਂ ਵੱਲੋਂ ਇਸ ਦੀ ਵੀਡੀਓ ਬਣਾਉਣ ਕਾਰਨ ਇੱਕ ਪੁਲਿਸ ਮੁਲਾਜ਼ਮ ਦਾ ਕੈਮਰਾ ਵੀ ਗਾਇਬ ਹੋ ਗਿਆ।
ਤੁਹਾਡੀ ਜ਼ਮੀਨ ਕਿੰਨੀ ਹੈ ਜੀ?
ਮਾਮਲਾ ਕੀ ਹੈ, ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਆ ਸਾਨੂੰ। ਨੰਬਰ ਦੋ ਜੀ, ਸਾਡੀਆਂ ਜ਼ਮੀਨਾਂ ਧੱਕੇ ਨਾਲ ਵਾਹ ਲਈਆਂ ਇਹਨਾਂ ਨੇ, ਪੈਸਾ ਹਾਲੇ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਨਹੀਂ ਤੇ ਜੇ ਆਪਾਂ ਗੱਲ ਕਰੀਏ ਤੁਹਾਡਾ ਕਿ- ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਇਹ ਫਾਈਲਾਂ ਦਿੱਤੀਆਂ ਹੋਈਆਂ ਇਹਨਾਂ ਨੂੰ?
ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ ਅੱਠਵੇਂ ਮਹੀਨੇ ਤੋਂ ਅਸੀਂ। ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸਮਰਾਲੇ ਭੇਜ ਦਿੱਤਾ ਐਸਡੀਐਮ ਦੇ। ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ ਦੋ ਤਿੰਨ ਦਿਨ, ਹੁਣ ਅਸੀਂ ਫਾਈਲਾਂ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ। ਹਾਲੇ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਸਾਨੂੰ ਪੈਸਾ ਨਹੀਂ ਮਿਲਿਆ, ਜ਼ਮੀਨਾਂ ਵਾਹ ਚੁੱਕੇ।
ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ?
ਹਾਂਜੀ,
ਨਹੀਂ, ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ, ਕੀ ਆਸ਼ਵਾਸਨ ਦਿੱਤਾ?
ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਦਵਾ ਦਾਂਗੇ ਤੁਹਾਨੂੰ। ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ, ਇਹਨਾਂ ਦੀ ਮਰਜ਼ੀ ਆ।
ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜਿਹੜੀ ਅੱਜ?
ਘਟਨਾ ਹੈ ਜੀ ਵੀ ਰੇਟ ਦਸ ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ, ਅੱਜ ਜੋ ਅ, ਜਿਹੜੀ ਟੀਮ ਕਬਜ਼ਾ ਲੈਣੀ ਹੈ ਕੀ ਹੈ?
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ। ਇਹ
ਨਹੀਂ, ਕੀ ਮਾਂ
ਤੁਹਾਨੂੰ ਸਰਕਾਰ ਵੱਲੋਂ ਕੋਈ ਮੁਆ-
ਸਰਕਾਰ ਵੱਲੋਂ ਜੀ ਹੁਣ ਪ੍ਰਸ਼ਾਸਨ ਭੇਜਿਆ ਉਹਨਾਂ ਨੇ, ਸਰਕਾਰ ਨੇ ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ।
ਸਾਨੂੰ ਮੰਨ ਲਾ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹ।
ਤੁਹਾਨੂੰ ਹੁਣ ਤੱਕ ਇਹਦੀ ਕੋਈ ਰਕਮ ਨਹੀਂ ਆਈ?
ਨਹੀਂ ਆਈ ਸਾਨੂੰ, ਕੋਈ ਅਸੀਂ ਖਾਤਾ ਨਹੀਂ ਦਿੱਤਾ ਜੀ, ਕੁਛ ਨਹੀਂ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ।
ਨਹੀਂ, ਇਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ, ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ।
ਹਾਲੇ ਕਿਸੇ ਨੇ ਕੋਈ ਪੈਸਾ ਦਿੱਤਾ ਹੀ ਨਹੀਂ ਇਹਨਾਂ ਨੇ।
ਸਾਨੂੰ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਸਿੰਘ ਆ ਜੀ ਮੇਰਾ ਨਾਮ, ਪਿੰਡ ਨਗਰ ਬਲੋਲਪੁਰ ਹੈ ਜੀ।
ਸੁਖਜੀਤ ਜੀ, ਕੀ ਘਟਨਾ ਹੋਈ ਹੈ ਇੱਥੇ? ਹਾਈਵੇ ਬਣ ਰਿਹਾ, ਕਿਹੜਾ ਹਾਈਵੇ ਹੈ ਇਹ?
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਾ ਮਤਲਬ ਦਫ਼ਤਰ ਜਾਂਦੇ ਹਾਂ, ਐਸਡੀਐਮ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਲੁਧਿਆਣੇ ਜਾਓ, ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ। ਉਹ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਸਮਰਾਲੇ ਜਾਓ, ਉੱਥੇ ਮਿਲਣਗੇ। ਅਵਾਰਡ ਦੀਆਂ ਕਾਪੀਆਂ ਨਾ ਕੋਈ ਵਾਸਤਾ। ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ। ਉਹ ਕਹਿੰਦੇ ਜਿਹੜੀ ਬਾਕੀ ਬਚ ਗਈ, ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ, ਨਾ ਕੁਝ ਹੋਰ ਜੀ। ਧੱਕੇ ਨਾਲ ਕੋਈ ਨਾ ਰਸਤਾ ਆ ਜੀ ਕੋਈ।
ਇੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕਿੱਲੇ ਦਾ ਰੇਟ ਆ ਚੱਲ ਰਿਹਾ?
ਸਰ, ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੀਏ ਤਾਂ ਪੰਜਾਹ ਪੰਜਾਹ ਲੱਖ ਰੁਪਏ ਚੱਲਦਾ ਜੀ। ਸਰ, ਇਹ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ ਚਾਲੀ ਕੁ ਲੱਖ ਰੁਪਏ ਮਿਲਦਾ ਜੀ ਟੋਟਲ, ਜਦ ਕਿ ਜ਼ਮੀਨਾਂ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਤੋਂ ਉੱਪਰ ਦੀਆਂ ਜ਼ਮੀਨਾਂ ਨੇ ਜੀ। ਰੋਡ ਦੇ ਨਾਲ ਤਾਂ ਹੋਰ ਵੀ ਰੇਟ।
ਇੱਥੇ ਖੜੇ ਆ, ਇਹ ਜ਼ਮੀਨ ਦਾ ਕੀ ਰੇਟ ਆ ਭਾਜੀ?
ਇੱਥੋਂ ਪੰਜਾਹ ਤੋਂ ਸੱਠ ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ। ਵੈਸੇ
ਇੱਕ ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ।
ਸਰ, ਆਪਾਂ ਸੱਠ ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ। ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਗਾਇਆ ਸੀਗਾ, ਸਾਰਿਆਂ ਨੂੰ ਜੇ ਇੱਕ ਚੈੱਕਲਿਸਟ ਦੇ ਦਿੱਤੀ ਸੀ, ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ। ਮੇਰੇ ਕੋਲ ਪੰਦਰਾਂ ਕੁ ਫਾਈਲਾਂ ਜਿਹੜੀਆਂ ਕੱਲ੍ਹ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ, ਮੈਂ ਉਹਨਾਂ ਦੇ ਵਿਦਇਨ ਪੰਦਰਾਂ ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ। ਤੇ ਕਬਜ਼ਾ ਅਸੀਂ ਅੱਜ ਲੈਣ ਆਏ ਹਾਂ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪੋਜੈਸ਼ਨ ਲਿਆ ਜਾਵੇ। ਉਸ ਲੜੀ ਤਹਿਤ ਅਸੀਂ ਮਾਨਯੋਗ ਹੁਕਮ ਨਾਲ
ਸਾਹਿਬ ਗੱਲ ਕਰੀ।
ਜ਼ਿਲ੍ਹਾ ਜਲੰਧਰ ਦੇ ਭੋਗਪੁਰ ਨੇੜਲੇ ਪਿੰਡ ਪਟਨੂਰਾ ਦਾ ਨੌਜਵਾਨ ਸੁਖਿੰਦਰ ਸਿੰਘ ਸੋਨੂ ਦੀ ਅਮਰੀਕਾ ਸੜਕੀ ਹਾਦਸੇ ਵਿੱਚ ਮੌਤ ਹੋ ਗਈ। ਚੌਦਾਂ ਸਾਲ ਪਹਿਲਾਂ ਇਹ ਵਿਦੇਸ਼ ਗਿਆ ਸੀ ਤੇ ਰੋਜ਼ੀ ਰੋਟੀ ਕਮਾਉਣ ਲਈ ਸੁਖਵਿੰਦਰ ਸਿੰਘ ਸੋਨੂ ਦੀ ਵਿਦੇਸ਼ ਗਿਆ ਸੀ। ਉਸ ਦੀ ਉਮਰ ਪੈਂਤੀ ਸਾਲ ਦੀ ਸੀ ਜਦੋਂ ਦੋ ਹਜ਼ਾਰ ਨੌਂ ਵਿੱਚ ਵਿਦੇਸ਼ ਗਿਆ ਸੀ। ਅੱਜ ਜਦੋਂ ਉਹਨਾਂ ਨੂੰ ਵਿਦੇਸ਼ ਤੋਂ ਉਹਨਾਂ ਦੇ ਜਵਾਈ ਨੇ ਫੋਨ ਕਰ ਦੱਸਿਆ ਕਿ ਤੁਹਾਡੇ ਪੁੱਤਰ ਦੀ ਸੜਕੀ ਹਾਦਸੇ ਵਿੱਚ ਮੌਤ ਹੋ ਗਈ ਤਾਂ ਪਰਿਵਾਰ ਵਿੱਚ ਮਾਤਮ ਦਾ ਮਾਹੌਲ ਛਾ ਗਿਆ।
ਮੇਰਾ ਗੁਰਪ੍ਰੀਤ ਸਿੰਘ ਨਾਮ ਅਤੇ ਘਟਨਾ ਦੇਖੋ ਇਸ ਤਰ੍ਹਾਂ ਹੋਈ ਵੀ ਸਾਡਾ ਲੜਕਾ ਸੁਖਵਿੰਦਰ ਸਿੰਘ, ਜੋ ਕਿ ਅਮਰੀਕਾ ਦੋ ਹਜ਼ਾਰ ਨੌ ਵਿੱਚ ਗਿਆ ਸੀ, ਦੋ ਹਜ਼ਾਰ ਨੌ ਵਿੱਚ ਗਿਆ ਸੀਗਾ ਇੱਥੋਂ ਇੰਡੀਆ ਤੋਂ, ਅਤੇ ਤਕਰੀਬਨ ਕੱਲ੍ਹ ਦੀ ਇਹਨਾਂ ਨੂੰ ਮਾਤਾ ਪਿਤਾ ਨੂੰ ਆਈ ਖਬਰ। ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ, ਕਾਲ ਕਰਦੇ ਰਹੇ ਆ, ਅਤੇ ਕੱਲ੍ਹ ਇਹਨਾਂ ਨੂੰ ਨੌ ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ, ਉਹਨਾਂ ਦੀ ਕਾਲ ਆਈ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ, ਕੋਈ ਕੋਈ ਰਸਤੇ 'ਚ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ, ਸ਼ੋਅਰ ਨਹੀਂ ਹੈਗਾ, ਕੋਈ ਫੈਂਟ ਮਾਰ ਗਿਆ ਵਾ। ਅਤੇ ਮੌਕੇ 'ਤੇ ਉੱਤੇ ਫਿਰ ਬਾਅਦ ਵਿੱਚ ਥੋੜ੍ਹੇ ਪੁਲਿਸ ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ, ਅਤੇ ਉਹਨੇ ਫੋਨ ਕੀਤਾ ਵਾ ਇਹਨਾਂ ਦੇ ਜਵਾਈ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕਾ ਹੋ ਗਿਆ ਵਾ, ਡੈਥ ਹੋ ਚੁੱਕੀ ਉਹਦੀ।
ਤੇ ਹੁਣ ਮੰਗ ਕੀ ਕੀਤੀ ਤੁਸੀਂ?
ਮੰਗ ਸਾਡੀ ਦੇਖੋ ਜੀ ਇਹੀ ਆ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਵਾ ਕਿ ਚਾਹੇ ਤਾਂ ਇਹਨਾਂ ਦੇ ਮਾਤਾ ਪਿਤਾ ਨੂੰ ਵੀਜ਼ਾ ਦਿੱਤਾ ਜਾਵੇ ਉੱਧਰ, ਉਹਦਾ ਅੰਤਿਮ ਸੰਸਕਾਰ ਜੋ ਉੱਥੇ ਕੀਤਾ ਜਾ ਸਕੇ, ਅਤੇ ਜੇ ਨਹੀਂ ਤਾਂ ਫਿਰ ਉਹ ਦੂਸਰਾ ਉਹਦੀ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਸਾਨੂੰ ਇੰਡੀਆ ਭੇਜੀ ਜਾਵੇ, ਇਹੀ ਆਪਾਂ ਮੰਗ ਕਰਦੇ ਹਾਂ।
ਕੀ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਸੁਖਵਿੰਦਰ ਸੁਖਵਿੰਦਰ ਸਿੰਘ ਨਾਮ ਸੀਗਾ, ਸੋਨੂੰ ਕਹਿੰਦੇ ਹੁੰਦੇ ਇੱਥੇ ਪਿੰਡ ਵਿੱਚ ਸੋਨੂੰ ਸੋਨੂੰ। ਅਤੇ ਬਾਕੀ ਹੁਣ ਅਸੀਂ ਤਾਂ ਇਹੀ ਕਰਦੇ ਹਾਂ ਵੀ ਜੇ ਬਾਹਰ ਕੋਈ ਉਹਦੀ ਕੋਈ ਮਦਦ ਕਰ ਸਕਦੀ ਹੈ, ਕੋਈ ਜਿਸ ਤਰ੍ਹਾਂ ਵੈਲਫੇਅਰ ਕੋਈ ਸੁਸਾਇਟੀ ਬਣੀ ਹੁੰਦੀ ਆ, ਜੇ ਉਹ ਲੜਕੇ ਥੋੜ੍ਹੇ ਬਹੁਤੇ ਕਰ ਸਕਦੇ ਮਦਦ, ਤਾਂ ਥੋੜ੍ਹੀ ਬਹੁਤੀ ਪ੍ਰਸ਼ਾਸਨ ਨਾਲ ਬਾਹਰ ਦੀ ਨਾਲ ਡਿਪਾਰਟਮੈਂਟ ਨਾਲ ਮੇਲ ਜੋਲ ਕਰਕੇ ਅਤੇ ਜੇ ਡੈੱਡ ਬੋਡੀ ਇੱਥੇ ਭੇਜੀ ਜਾ ਸਕੇ ਤਾਂ ਉਹ ਸਭ ਤੋਂ ਵਧੀਆ ਵਾ। ਮਾਤਾ ਪਿਤਾ ਵੀ ਅੰਤਿਮ ਦਰਸ਼ਨ ਮੁੰਡੇ ਦੇ ਬੱਚੇ ਦੇ ਚੌਦਾਂ ਸਾਲ ਹੋ ਗਏ ਬਾਹਰ ਗਏ ਨੂੰ, ਉਹਦੇ ਕਰ ਲੈਣ। ਅਤੇ ਘਰ ਦੇ ਹਾਲਾਤ ਵੀ ਇਸ ਤਰ੍ਹਾਂ ਹੀ ਆ ਥੋੜ੍ਹੇ ਜਿਹੇ। ਤਿੰਨੇ ਬੱਚੇ, ਉਹ ਵੱਡਾ ਸਾਰਿਆਂ ਤੋਂ ਲੜਕਾ ਉਹ ਸੀਗਾ, ਉਹ ਬੋਲਦਾ ਹੀ, ਬਾਕੀ ਉਹਦਾ ਇੱਕ ਛੋਟਾ ਭਰਾ, ਇੱਕ ਛੋਟੀ ਸਿਸਟਰ ਆ, ਅਤੇ ਉਹ ਵੀ ਇਸ ਤਰ੍ਹਾਂ ਹੀ ਆ, ਬੋਲਦੇ ਹੈ ਨਹੀਂ ਗੇ, ਜਮਾਂਦਰੂ ਗੂੰਗੇ ਆ, ਅਤੇ ਨੂੰਹ ਵੀ ਉਹਨਾਂ ਦੀ ਇਸ ਤਰ੍ਹਾਂ ਹੀ ਬੋਲਦੀ ਨਹੀਂ।
ਫਿਰੋਜ਼ਪੁਰ ਵਿੱਚ ਇੱਕ ਵਿਆਹੁਤਾ ਅਤੇ ਉਸਦੇ ਸਹੁਰਾ ਪਰਿਵਾਰ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਸ ਦਾ ਵਿਆਹ ਫਿਰੋਜ਼ਪੁਰ ਦੇ ਪਿੰਡ ਹਬੀਬਵਾਲਾ ਵਿੱਚ ਹੋਇਆ ਸੀ ਅਤੇ ਉਸਦੇ ਮਾਮੇ ਉਸ ਨੂੰ ਸਹੁਰਾ ਪਰਿਵਾਰ ਛੱਡਣ ਲਈ ਕਹਿ ਰਹੇ ਸਨ। ਇੱਥੋਂ ਤੱਕ ਕਿ ਉਹਨਾਂ ਉਸਦੇ ਪਤੀ ਤੇ ਇਹ ਵੀ ਆਰੋਪ ਲਗਾਇਆ ਕਿ ਉਸਦਾ ਪਤੀ ਖੁਸਰਾ ਹੈ, ਉਸ ਨੂੰ ਛੱਡ ਦਿੱਤਾ ਜਾਵੇ ਅਤੇ ਇੱਕ ਜੇਕਰ ਤੂੰ ਆਪਣੇ ਪਤੀ ਨੂੰ ਨਹੀਂ ਛੱਡਣਾ ਚਾਹੁੰਦੀ ਤਾਂ ਆਪਣੀ ਨਨਾਣ ਦਾ ਵਿਆਹ ਆਪਣੇ ਭਰਾ ਨਾਲ ਕਰਵਾ। ਜਦੋਂ ਉਸਨੇ ਉਹਨਾਂ ਦੀ ਕੋਈ ਵੀ ਗੱਲ ਨਾ ਮੰਨੀ ਤਾਂ ਉਹਨਾਂ ਉਸਦੇ ਸਹੁਰਾ ਘਰ ਵਿੱਚ ਆ ਕੇ ਸਹੁਰਾ ਪਰਿਵਾਰ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਘਰੇਲੂ ਸਮਾਨ ਦੀ ਭੰਨਤੋੜ ਵੀ ਕੀਤੀ ਗਈ।
ਇਹ ਮਾਮਲਾ ਹੈਗਾ ਸੀ ਆਪਣਾ ਮ- ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ। ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ ਪੰਜਾਬ, ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ। ਵਿਚੋਲੇ ਨੇ ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣ ਭਜਾਲ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ। ਅਸੀਂ ਮਿਲਣ ਆਣੇ। ਫਿਰ ਸਾਨੂੰ ਉਸ ਤੋਂ ਬਾਅਦ ਗੁ- ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ, ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ, ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨੂੰ ਗੁੱਡੀਆਂ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਇਹ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ ਗਈ?
ਦੇਖੋ ਦੇਖੋ ਮੋਬਾਈਲ ਇੱਕ ਤਾਂ ਇਹ ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ। ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲੈਣ ਵਿੱਚ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਨ
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ ਇੱਕ, ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸੱਟ ਫੇਟ ਨਹੀਂ ਵੱਜੀ।
ਕੀ ਨਾਮ ਤੁਹਾਡਾ?
ਕਿਰਨਾ।
ਕਿੰਨ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇੱਕ ਮਹੀਨਾ ਚਾਲੀ ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ ਨੇ?
ਸਰਸੇ।
ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਸਾਡਾ ਸ- ਸਰਸੇ ਹੋਇਆ ਤੇ ਸਹੁਰੇ ਮੇਰੇ ਬੀਬਵਾਲ ਦੇ ਨੇ।
ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਹੈ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਤੇ ਹੋਰ ਵਿਆਹ ਦਾਂਗੇ।
ਕੀ ਉਹਨਾਂ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਇਹੋ ਜਿਹਾ ਜਿਵੇਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਪਾਈਆਂ ਨਾਲ।
ਹੂੰ
ਤੇ ਮੈਂ ਇਹਨਾਂ ਨੂੰ ਕਹਿੰਦਾ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ।
ਹੂੰ ਹੂੰ
ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਨੇ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ। ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ।
ਹੂੰ
ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ।
ਹੂੰ ਕਾਹਦੀ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੇ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ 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 ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ। ਮੁੰਡੇ ਵੀ, ਹਾਂਜੀ, ਮੁੰ ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਤੁਹਾਡੇ ਘਰੇ ਇੱਥੇ ਆਏ? ਗੁੱਡੇ? ਅੱਛਾ, ਕੀ ਇਹ ਜਿਹੜਾ ਕਿਹਦੇ 'ਤੇ ਹਮਲਾ ਕਿਹਦੇ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ, ਉਹ ਮੇਰੇ ਬਾਕੀ ਮੰਮੀ ਡੈਡੀ ਤੇ।
ਸਹੁਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ ਹੂੰ
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ ਹੂੰ
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ।
ਹੂੰ
ਅਸੀਂ ਮਿੱਠੇ ਹੋ ਗਏ, ਮੈਂ ਚਾਹ ਪਾਣੀ ਦਿੱਤਾ। ਮੈਂ ਕਿਹਾ ਚੱਲ ਕੀ ਤਾਂ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਰਸ- ਮੱਤ ਹੀ ਦੇਵੇਗਾ।
ਹੂੰ ਹੂੰ
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ। ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ।
ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ। ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਨੂੰ ਆ ਗਏ। ਮੈਂ ਇਹਨਾਂ ਕਿਹਾ, ਮੈਂ ਕਿਹਾ ਚੱਲ ਮਾਮਾ ਅਜੇ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ?
ਜ਼ਿਲ੍ਹਾ ਬਠਿੰਡਾ ਵਿੱਚ ਨਸ਼ਾ ਤਸਕਰਾਂ ਵੱਲੋਂ ਨਸ਼ਿਆਂ ਦੇ ਕਾਰੋਬਾਰ ਤੋਂ ਪੈਦਾ ਕੀਤੀ ਅਣ ਅਧਿਕਾਰਿਤ ਗੈਰ ਕਾਨੂੰਨੀ ਜਾਇਦਾਦ ਨੂੰ ਸਮਰੱਥ ਅਧਿਕਾਰੀ ਦਿੱਲੀ ਵੱਲੋਂ ਅਠਾਹਠ ਐਫ ਐਨਡੀਪੀਐਸ ਐਕਟ ਤਹਿਤ ਜ਼ਬਤ ਕੀਤਾ ਗਿਆ, ਜਿਸ ਦੀ ਕੁੱਲ ਕੀਮਤ ਪੈਂਤੀ ਲੱਖ ਬਾਈ ਹਜ਼ਾਰ ਅੱਠ ਸੌ ਉਨੱਤੀ ਰੁਪਏ ਬਣਦੀ ਹੈ। ਜ਼ਿਲ੍ਹਾ ਪੁਲਿਸ ਨੇ ਵੀਰਵਾਰ ਨੂੰ ਚਾਰ ਜਣਿਆਂ ਨੂੰ ਜ਼ਬਤ ਕਰਨ ਤੋਂ ਬਾਅਦ ਕਾਬੂ ਕੀਤਾ ਤੇ ਨਸ਼ਾ ਤਸਕਰਾਂ ਦੀ ਜਾਇਦਾਦ ਦਾ ਸੰਬੰਧਿਤ ਕਾਰਵਾਈ ਸੰਬੰਧੀ ਪੋਸਟਰ ਵੀ ਲਗਾਏ ਗਏ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੀ ਸਾਡੀ anti drug campaign Bathinda police ਵੱਲੋਂ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਆਇਡੈਂਟੀਫਿਕੇਸ਼ਨ ਕੀਤੀ ਹੈ ਕਿ ਜਿਹੜੇ ਏਰੀਆਜ਼ ਦੇ ਵਿੱਚ ਡਰੱਗਸ ਦੀ ਸਮੱਸਿਆ ਜ਼ਿਆਦਾ ਆ- ਆ ਰਹੀ ਹੈ ਤੇ ਜਿੱਥੇ ਐਫ ਆਈ ਆਰ ਰਜਿਸਟਰ ਜ਼ਿਆਦਾ ਨੇ ਜਾਂ ਜਿੱਥੋਂ ਪਬਲਿਕ ਦੀ ਕੰਪਲੇਂਟਸ ਜ਼ਿਆਦਾ ਹੈਗੀ ਹੈ, ਉਹਨਾਂ ਏਰੀਆ ਨੂੰ ਆਇਡੈਂਟੀਫਾਈ ਕਰਕੇ ਅਸੀਂ ਕੈਸ ਆਪਰੇਸ਼ਨ ਚਲਾਏ ਜਾ ਰਹੇ ਨੇ, ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਤੇ ਇਸ ਤੋਂ ਇਲਾਵਾ ਸਰਪ੍ਰਾਈਜ਼ ਚੈਕਿੰਗ ਵੀ ਕੀਤੀ ਜਾਂਦੀ ਹੈ। ਸੈਕੰਡਲੀ, ਨਾਲ ਹੀ ਨਾਲ ਜਿਹੜੇ ਬੰਦੇ ਨੇ ਅਹ ਜਿਹੜੇ ਬੰਦੇ ਅਸੀਂ ਫੜੇ ਹੋਏ ਨੇ, ਜਿਨ੍ਹਾਂ ਦੇ ਮੁਕੱਦਮੇ ਦਰਜ ਨੇ ਜਾਂ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਉਹਨਾਂ ਦੀ ਪ੍ਰਾਪਰਟੀ ਜਿਹੜੀ ਉਹਨਾਂ ਨੇ ਸੇਲ ਪਰਚੇਸ ਤੋਂ ਬਣਾਈ ਹੈ, ਉਹਨੂੰ ਅਹ, ਕਰ ਕਰਨ ਤੋਂ ਬਾਅਦ, ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੇ ਵੱਲੋਂ ਕੁੱਲ ਚੌਵੀ ਕੇਸ ਜਿਹੜੇ ਆਇਡੈਂਟੀਫਾਈ ਕੀਤੇ ਨੇ, ਜਿਹੜੇ ਜਿਸ ਕੇਸਸ ਦੇ ਵਿੱਚ ਅਹ, ਜਿਹੜੇ ਡਰੱਗ ਸਮਗਲਰ ਨੇ ਉਹਨਾਂ ਵੱਲੋਂ ਪ੍ਰਾਪਰਟੀ ਪਰਚੇਸ ਕੀਤੀ ਗਈ ਹੈ। ਇਹਨਾਂ ਚੌਵੀ ਕੇਸਸ ਦੀ ਕੁੱਲ ਕੀਮਤ ਤਿੰਨ ਕਰੋੜ ਪੈਂਤੀ ਲੱਖ ਬਾਈ ਹਜ਼ਾਰ ਰੁਪਏ ਬਣਦੀ ਹੈ। ਇਹਨਾਂ ਚੌਵੀ ਕੇਸਸ ਦੇ ਵਿੱਚੋਂ ਸਾਡੇ ਕੋਲ ਚਾਰ ਕੇਸ ਦੇ ਵਿੱਚ ਸਾਡੇ ਜਿਹੜੇ ਕਨਫਰਮ ਦੇ ਆਰਡਰ ਆ ਚੁੱਕੇ ਨੇ, ਜਿਹਦੇ ਵਿੱਚ ਪ੍ਰਾਪਰਟੀ ਜਿਹੜੀ ਉਹਨਾਂ ਦੀ ਸੀਜ਼ ਕੀਤੀ ਜਾ ਰਹੀ ਹੈ। ਇਹ ਚਾਰ ਕੇਸਸ ਦੇ ਵਿੱਚ ਇੱਕ ਥਾਣਾ ਥਰਮਲ ਦਾ ਕੇਸ ਹੈ, ਇੱਕ ਥਾਣਾ ਸਿਟੀ ਰਾਮਪੁਰਾ ਦਾ, ਇੱਕ ਰਾਮਾ ਦਾ, ਇੱਕ ਕੋਟਫੱਤਾ ਦਾ। ਇਸ ਦੀ ਇਹ ਚਾਰ ਪ੍ਰਾਪਰਟੀਆਂ ਦੀ ਕੁੱਲ ਕੀਮਤ ਪੈਂਤੀ ਲੱਖ ਬਾਈ ਹਜ਼ਾਰ ਰੁਪਏ ਦੇ ਕਰੀਬ ਬਣ ਰਹੀ ਹੈ। ਬਾਕੀ ਕੇਸਸ ਦੇ ਵਿੱਚ ਵੀ ਸਾਡੇ ਵੱਲੋਂ ਪਰਸਿਊ ਕੀਤਾ ਜਾ ਰਿਹਾ ਤੇ ਜਲਦੀ ਹੀ ਉਹਨਾਂ ਦੇ ਵਿੱਚ ਵੀ ਅਸੀਂ ਅਹ, ਅਹ, ਜਿਹੜੇ ਆਰਡਰ ਨੇ ਕਨਫਰਮ ਦੇ ਉਹ ਲੈ ਲਾਂਗੇ ਤੇ ਉਹਨਾਂ ਨੂੰ ਵੀ ਜਿਹੜੇ ਹੈਗੇ ਐਸ ਪਰ ਲਾਅ ਬਣਦੀ ਕਾਰਵਾਈ ਕੀਤੀ ਜਾਊਗੀ।
ਬਠਿੰਡਾ ਸ਼ਹਿਰ ਦੇ ਅੰਦਰ ਜਿਹੜੀ ਹੈਗੀ, ਕਿਹੜੀ ਜਗ੍ਹਾ ਤੇ?
ਇਹ ਥਾਣਾ ਥਰਮਲ ਦੇ ਵਿੱਚ ਪ੍ਰਾਪਰਟੀ ਹੈ, ਗੁਰੂ ਤੇਗ ਬਹਾਦਰ ਨਗਰ ਦੇ ਏਰੀਆ। ਇਹਦੀ ਕੁੱਲ ਕੀਮਤ ਤਕਰੀਬਨ ਬਾਈ ਕੁ ਲੱਖ ਦੇ ਕਰੀਬ ਬਣਦੀ ਹੈ।
ਇਹ ਵਿਅਕਤੀ ਇਸ ਟਾਈਮ ਵੀ ਅੰਦਰ ਹੈ ਕਿ ਬਾਹਰ ਹੈ?
ਇਹ ਡੈਫੀਨਿਟਲੀ ਜਿਹੜੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈਗਾ ਇਹਦੇ ਇਹਦੇ ਉੱਪਰ ਤੇ ਇਹ ਬੰਦੇ ਜਿਹੜੇ ਹੈਗੇ ਨੇ ਮੋਸਟਲੀ ਇਹਦੇ ਵਿੱਚੋਂ ਜੇਲ੍ਹ ਦੇ ਵਿੱਚ ਦਰਜ ਹੈ, ਅ- ਅੰਦਰ ਬੰਦ ਨੇ। ਸੋ ਇਹਨਾਂ ਨੂੰ ਵੀ ਜਿਹੜਾ ਮੌਕਾ ਦਿੱਤਾ ਜਾਂਦਾ, ਨੋਟਿਸ ਕੀਤਾ ਜਾਂਦਾ, ਨੋਟਿਸ ਦੇਣ ਤੋਂ ਬਾਅਦ ਇਹਨਾਂ ਦਾ ਪੱਖ ਸੁਣਨ ਤੋਂ ਬਾਅਦ ਜਿਹੜਾ ਹੈਗਾ ਫਾਈਨਲ ਡਿਸੀਜਨ ਲਿਆ ਜਾਂਦਾ।
ਅੱਜ ਇਹਨਾਂ ਦੇ ਬਾਹਰ ਕੋਈ ਨੋਟਿਸ ਵਗੈਰਾ ਕੋਈ ਲਗਾਏ ਜਾਣ?
ਡੈਫੀਨਿਟਲੀ ਸਾਡੀ ਟੀਮ ਜਿਹੜੀ ਹੈਗੀ ਹੈ ਉਹ।
ਮਾਮਲਾ ਅੰਮ੍ਰਿਤਸਰ ਗੁਰੂ ਨਗਰੀ ਵਿੱਚ ਕਲਕੱਤਾ ਤੋਂ ਆਏ ਯਾਤਰੂਆਂ ਨਾਲ ਹੈ, ਜੋ ਕਿ ਲੁੱਟ ਦਾ ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ ਕਲਕੱਤਾ ਤੋਂ ਰੇਲਵੇ ਸਟੇਸ਼ਨ ਪਹੁੰਚੇ ਦੋ ਯਾਤਰੂਆਂ ਵੱਲੋਂ ਹੋਟਲ ਲਈ ਆਟੋ ਲੈਣ ਮੌਕੇ ਤੇ ਲੁੱਟ ਹੋ ਗਈ, ਜਿਸ ਵਿੱਚ ਦੋਵੇਂ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਕਲਕੱਤਾ ਤੋਂ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸਨ ਤੇ ਉਸ ਤੋਂ ਬਾਅਦ ਹਰਿਦੁਆਰ ਲਈ ਯਾਤਰਾ ਤੇ ਆਏ ਸਨ, ਪਰ ਜਦੋਂ ਆਟੋ ਲੈ ਕੇ ਹੋਟਲ ਲਈ ਰਵਾਨਾ ਹੋਏ ਤਾਂ ਆਟੋ ਵਾਲਾ ਉਹਨਾਂ ਨੂੰ ਈਸਟ ਮੋਹਨ ਨਗਰ ਸੁਨਸਾਨ ਜਗ੍ਹਾ ਤੇ ਲੈ ਗਿਆ ਅਤੇ ਉਹਨਾਂ ਕੋਲੋਂ ਦਾਤਰ ਦੀ ਨੋਕ ਤੇ ਪੰਜਾਹ ਹਜ਼ਾਰ ਦਾ ਮੋਬਾਈਲ ਅਤੇ ਵੀਹ ਹਜ਼ਾਰ ਦੀ ਨਕਦੀ ਅਤੇ ਮੋਬਾਈਲ ਬੈਂਕਿੰਗ ਪਾਸਵਰਡ ਲੈ ਕੇ ਫਰਾਰ ਹੋ ਗਏ ਤੇ ਹੁਣ ਆਨਲਾਈਨ ਬੈਂਕ ਵਿੱਚੋਂ ਪੈਸੇ ਨਿਕਲ ਰਹੇ ਹਨ, ਜਿਸ ਸੰਬੰਧੀ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
अनपढ़ थे कि मैं उन्हें कोड बता रहा हूँ वन नाइन, तो वो लिख रहे हैं नाइन वन।
और उस सरदार जी उस फोन अपने फोन में वो सारा का सारा फोन का पासवर्ड नोट कर रहे थे डायल पैड पे, तो हमें यकीन हो गया कि ये सरदार जी भी उनके साथ मिले हुए हैं। जैसे आप वीडियो में देख पाएंगे कि वो अपना मुंह, जब उनका चेहरा हम, हम हमारी फोन की तरफ आता है, वो अपना मुंह छुपाने की पूरी कोशिश करते हैं। और उन लोगों ने जो ये किया, ये मेरे साथ हो गया। हम तीन बैचलर्स हैं, जैसे तैसे भगवान की दया से हम तो बच गए। किसी फैमिली वाले के साथ ना हो जाए, किसी बहन के साथ ना हो जाए, किसी बेटी के साथ ना हो जाए, मैं बस यही उम्मीद करता हूँ।
तो क्या कहना चाहते हो, ई रिक्शा से सावधान रहना चाहिए?
बिल्कुल बिल्कुल सावधान रहना चाहिए। इन, इनकी कोई पहचान नहीं है। कोई किसी के भाड़े की गाड़ी चला रहा है, कोई किसी के दूर का रिश्तेदार है उसकी गाड़ी चला रहा है। इनका क्या एक इंडिविजुअल आइडेंटिटी क्या है? अगर गाड़ी का हमारे कोई एक्सीडेंट हो जाए, हम बोल सकते हैं कि फलाना की गाड़ी थी, ये नंबर था उनका, ये इनका गाड़ी कहाँ का है, ये गाड़ी दिल्ली की है, गुड़गांव की है, यहाँ चल रही है, कहाँ चल रही है, कोई अंदाज नहीं लगाया जा सकता। और हम बेट लगा सकते हैं कि सरकारी डेटाबेस में भी इनके इनका लेके कोई भी डेटा नहीं है कि ये ई रिक्शा का ये मालिक है और ये ड्राइवर है। आज तीन चार सौ रुपए में रिक्शा मिल जाता है, आदमी दिन भर उससे कोई भी कर्म कांड, कोई अर्जन पैसा कमा लेता है और करके मालिक को वापस दे जाता है। मालिक को तीन सौ रुपए से मतलब है, ना उसको नंबर प्लेट लगवाने हैं, ना उसको जो सवारी बैठ रही है उसकी कोई भी जान का खतरा है, कुछ भी सोचने का उसको जिम्मेदारी नहीं है। हमें कम से कम बंद ना हो, या तो आप रात को ही रिक्शा बंद कर दो, क्योंकि ये लोग भरोसे के लायक है नहीं। और आपका शहर जो है वो बाबा जी का शहर है, वो रात दिन खुला रहता है, वो कभी भी कोई भी आ सकता है। रात को या तो आप इन्हें बंद कर दो, या तो इनको पकड़ पकड़ के सब में नंबर प्लेट लगवाओ और ध्यान रखा जाए कि कोई भी रूल्स का वायलेशन ना करे, किसी के साथ गलत ना हो। और ये सिर्फ तभी हो सकता है जब आप हर इंडिविजुअल को एक आइडेंटिटी दो, जैसे एक बाइक में, कार में होती है, वैसे हर टोटो में भी होना चाहिए।
ठीक। आपके फोन से ट्रांसफर हो चुके हैं अभी तक?
पहले दस हजार, फिर सोलह हजार हुआ है, फिर अभी पूरा पता नहीं है, पापा भी चेक कर रहे बैंक में बैठे हुए, अभी पूरा करके फिर हमको बता रहे हैं, हम लोग फिर देख रहे हैं।
तो क्या कार्रवाई होनी चाहिए ऐसे नौजवानों पर जिसकी तरफ से लूटा गया?
हम लोग को कोई आश्वासन ही नहीं था ये से लूटा जाएगा। हम लोग तो आए थे कि माथा टेक के चलेंगे और आगे, तो ये हो गया, हम लोग को कुछ पता नहीं है, हमको कुछ कार्रवाई कैसे करें, क्या करें, हमको कुछ आइडिया ही नहीं है, समझ में नहीं आ रहा है कि क्या करें।
ਫਰੀਦਾਬਾਦ ਦੇ ਪਿੰਡ ਪ੍ਰਤਾਪਗੜ੍ਹ ਵਿੱਚ ਨਗਰ ਨਿਗਮ ਵੱਲੋਂ ਕੂੜਾ ਡੰਪਿੰਗ ਯਾਰਡ ਬਣਾਏ ਜਾਣ ਖਿਲਾਫ ਇਲਾਕੇ ਦੇ ਲੋਕ ਪਿਛਲੇ ਪੰਜ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਨ। ਅੱਜ ਇੱਥੇ ਕੂੜਾ ਘਰ ਨੂੰ ਲੈ ਕੇ ਨਗਰ ਨਿਗਮ ਅਤੇ ਸਥਾਨਕ ਪ੍ਰਤਾਪਗੜ੍ਹ ਦੇ ਲੋਕਾਂ ਵਿਚਕਾਰ ਤਿੱਖੀ ਬਹਿਸ ਹੋਈ। ਐਨਾ ਹੀ ਨਹੀਂ, ਇਸ ਮਾਮਲੇ ਨੂੰ ਲੈ ਕੇ ਸਥਾਨਕ ਲੋਕ ਅਤੇ ਪੁਲਿਸ ਵੀ ਆਮੋ ਸਾਹਮਣੇ ਨਜ਼ਰ ਆਏ।
हैं और यहाँ पे जनता और पुलिस के आमने सामने, क्योंकि नगर निगम की कार्रवाई से लोग नाराज हैं, क्या कहेंगे इस पर, क्या आश्वासन मिला अभी तक?
इधर नगर निगम के लोग खड़े हुए हैं और हमारी पुलिस भी खड़ी है, इधर पब्लिक वाले भी खड़े हुए हैं। इनकी आपस में ये था कि वो कह रहे थे हम काम नहीं होने देंगे और नगर निगम वाले और सरकार के जो आदेश होते हैं, हमने तो सरदार सरकार के साथ ही होते हैं। तो अभी इनका आपस में फैसला ये हुआ है कि ये लोग जो पब्लिक वाले हैं, ये डी सी साहब और कमिश्नर मैडम से कल को मिलेंगे और उसके बाद फिर ये डिस्कस करेंगे, हमारे साथ करेंगे, इनके साथ करेंगे। आगे जो भी निर्णय होगा उस प्रकार से जो आदेश मिलेंगे हम आगे आएंगे। हम
सुधीर जी, देखा गया कि आज पुलिस के द्वारा बहुत ही अच्छा कार्य किया गया, मौके पर कार्य को रुकवा दिया गया और लोग पीछे आपकी काफ़ी सराहनीय तारीफ कर रहे हैं।
देखो, हमारा काम है दोनों तरफ से शांति बनाए रखना। उनको भी साथ लेके चलते हैं, इनको भी, पब्लिक को भी साथ लेके चलते हैं। इनके आज भी हम साथ लेके चले हैं। दोनों जो शांतिपूर्वक कार्य हमने करवाया, काम रुकवाया भी है और इनकी रजामंदी से अफसरों से कल बातचीत हो जाएगी।
ਪੰਜਾਬ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦਿਨੋ ਦਿਨ ਵੱਧਦਾ ਜਾ ਰਿਹਾ ਹੈ, ਪਰੰਤੂ ਪੰਜਾਬ ਪੁਲਿਸ ਇਸ ਤੇ ਕੋਈ ਠੋਸ ਕਾਰਵਾਈ ਕਿਉਂ ਨਹੀਂ ਕਰਦੀ, ਇਹ ਵੀ ਇੱਕ ਵੱਡਾ ਸਵਾਲ ਹੈ। ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਡੱਲ ਤੋਂ ਸਾਹਮਣੇ ਆਇਆ, ਜਿੱਥੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਦੋ ਘਰਾਂ ਨੂੰ ਗੁੰਡੇ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਘਰ ਵਿੱਚ ਦਾਖਲ ਹੋ ਕੇ ਹਮਲਾ ਕਰਕੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਤੇ ਘਰ ਦਾ ਸਾਰਾ ਸਮਾਨ ਤੋੜ ਦਿੱਤਾ ਗਿਆ।
ਭੰਨ ਤੋੜ ਕਿ ਇਹਨਾਂ ਨੂੰ ਬਹੁਤ ਦਿਨਾਂ ਦੀਆਂ ਅਮ, ਧਮਕੀਆਂ ਆਉਂਦੀਆਂ ਸੀਗੀਆਂ ਤੇ ਇਸ ਕਰਕੇ ਮਤਲਬ ਕਿ ਸਾਰੇ ਮਗਰੋਂ ਥਾਣੇ ਚਲੇ ਗਏ ਆ ਤੇ ਇਸ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਹੈ।
ਤੇ ਕਿੰਨੀ ਕੁ ਭੰਨ ਤੋੜ ਕੀਤੀ ਹੈ?
ਆਹ ਦੇਖ ਲਓ ਤੁਹਾਡੇ ਸਾਹਮਣੇ ਸਭ ਕੁਝ, ਇਹਨਾਂ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਆ ਤੇ ਜੋ ਕਿ ਦਾਤਰ ਸਾਰਾ ਸਭ ਕੁਝ ਲੈ ਕੇ ਆਏ ਕਿ ਅਸੀਂ ਜਨਾਨੀਆਂ ਸਿਰਫ ਅੰਦਰ ਭੱਜ ਕੇ ਵੜੀਆਂ। ਇਸ ਕਰਕੇ ਸਾਡੇ ਤੋਂ ਮਤਲਬ ਕਿ ਅਸੀਂ ਦੋਨੋਂ ਭੈਣਾਂ ਕਿ ਜੋ ਕਿ ਬੈੱਡ ਥੱਲੇ ਲੁਕ ਗਈਆਂ ਕਿ ਭਾਬੀ ਤੇ ਮੇਰੀ ਭਰਜਾ ਮੰਮੀ ਜੋ ਕਿ ਇੱਥੇ ਬੂਹੇ ਦੇ ਨਾਲ ਲੱਗ ਕੇ ਉਹਨਾਂ ਨੇ ਵਿਚਾਰੀਆਂ ਨੂੰ ਸੱਟਾਂ ਲੱਗ ਵੀ ਗਈਆਂ ਸੀਗੀਆਂ ਤੇ ਸਾਡੇ ਭੰਨ ਤੋੜ ਕਰਕੇ ਤੇ ਸਾਡਾ ਸੋਨਾ ਵੀ ਲੈ ਗਏ।
ਕਿੰਨਾ ਕੁ ਹੀ ਸੋਨਾ?
ਸੋਨਾ ਸਾਡਾ ਕੈਂਠਾ ਹੈ ਤੇ ਮੇਰੇ ਮਤਲਬ ਕਿ ਵਾਲੀਆਂ ਹੈ, ਜੁਗਣੀ ਆ, ਉਹ ਸਾਡੇ ਕੋਲੋਂ ਮਤਲਬ ਕਿ ਲੈ ਗਏ ਆ।
ਤੇ ਹੋਰ ਪੈਸਾ ਧੇਲਾ ਵੀ ਖੜਿਆ ਕੋਈ?
ਪੈਸਾ ਧੇਲਾ ਮੇਰੇ ਕੀ ਚਾਚੀ ਦਾ ਵੀ ਸਾਰਾ, ਉਹਨਾਂ ਦੀ ਅਲਮਾਰੀ ਫੋਲ ਕੇ ਸਭ ਕੁਝ ਲੈ ਗਏ ਉਹਨਾਂ ਦਾ ਵੀ।
ਕੀ ਮੰਗ ਕਿੰਨੇ ਕੁ ਜਾਣੇ ਸੀ ਉਹ?
ਉਹ ਬਹੁਤ ਸਾਰੇ ਜਾਣੇ ਸੀਗੇ ਕਿਉਂਕਿ ਅਸੀਂ ਤਾਂ ਭੱਜ ਕੇ ਮਤਲਬ ਕਿ ਅੰਦਰ ਵੜ ਕੇ ਮਤਲਬ ਕਿ ਲੁਕਣ ਦੀ ਕੋਸ਼ਿਸ਼ ਕੀਤੀ, ਅਸੀਂ ਬਾਹਰ ਨਹੀਂ ਸੀ ਦੇਖ ਸਕੇ ਵੀ ਅਸੀਂ ਆਪਣੀ ਜਾਨ ਬਚਾਈ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਿਰਫ ਸਾਡੀ ਮਤਲਬ ਕਿ ਕਾਨੂੰਨੀ ਕਾਰਵਾਈ ਬਹੁਤ ਜ਼ਿਆਦਾ ਸਖਤ ਲੱਗ ਜਾਵੇ ਉਹਨਾਂ ਤੇ।
ਕੀ ਨਾਂ ਹੈ ਤੁਹਾਡਾ?
ਵੀਰ ਜੀ ਗੁਰਲਾਲ ਸਿੰਘ, ਪਿੰਡ ਡੱਲ।
ਪਿੰਡ ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ ਤੁਹਾਡੇ ਘਰ?
ਵੀਰ ਜੀ ਸਾਨੂੰ ਪਹਿਲਾਂ ਆਉਂਦੀਆਂ ਸੀ ਫੋਨ ਤੇ ਧਮਕੀਆਂ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੂੰ ਜਾ ਕੇ ਦਿਖਾਇਆ ਕਿ ਸਾਨੂੰ ਫੋਨ ਤੇ ਧਮਕੀਆਂ ਆਉਂਦੀਆਂ। ਉਹ ਗੁੰਡੇ ਲੈ ਕੇ ਆਪਣੇ ਘਰੇ ਆ ਕੇ ਸਾਰੀ ਤੋੜ ਭੰਨ ਕਰ ਗਏ।
ਕੌਣ ਲੋਕ ਆ ਉਹ?
ਉਹ ਕੁਛ ਡਲਦੇ ਆ, ਉਹ ਉਦੋਂ ਦੇ ਬਲਜੀਤ ਸਿੰਘ ਉਦੋਂ ਗਏ ਤੇ ਹਰਪਾਲ ਸਿੰਘ ਘਰਿਆਲਾ ਤੇ ਉਹ ਇੱਥੋਂ ਦੇ ਆ, ਲਾਖਣਾ ਦੇ।
ਤੇ ਡ-
ਕਿੰਨੇ ਕ ਜਾਣੇ ਸੀਗੇ ਅੰਦਾਜ਼ਾ?
ਉਹ ਸੱਤਰ ਅੱਸੀ ਜਣੇ ਸੀ।
ਡੱਲ ਦਾ ਜਿਹੜਾ ਉਹਦਾ ਕੀ ਨਾਮ ਆ?
ਗੁਰਸੇਵਕ ਸਿੰਘ।
ਤੇ ਕੀ ਗੱਲ ਕੀ ਆ, ਕਾਹਤੋਂ ਧਮਕੀਆਂ ਦਿੰਦੇ?
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ ਆਪਾਂ ਬਹਿ ਕੇ ਕਰ ਲੈਂਦੇ ਆ।
ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁਨਸ਼ੀ ਨੂੰ ਵੀ ਸੁਣਾਇਆ ਅਸੀਂ ਕਿ ਆਹ ਵੇਖ ਲਓ ਤਾਂ ਸਾਡੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ, ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਕੌਣ ਕੌਣ ਸੀ ਘਰੇ ਜਦੋਂ ਭੰਨ ਤੋੜ ਕੀਤੀ?
ਮੇਰੀ ਮਾਤਾ ਸੀ, ਇੱਕ ਮੇਰੀ ਘਰ ਵਾਲੀ ਸੀ, ਇੱਕ ਮੇਰੀ ਭੈਣ ਸੀ, ਇੱਕ ਮੇਰੀ ਚਾਚੀ ਸੀ, ਇੱਕ ਮੇਰੇ ਚਾਚੇ ਦੀ ਕੁੜੀ ਸੀ।
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ ਐਸ ਐਚ ਓ ਦੀ ਡਿਊਟੀ ਲਾਤੀ ਅਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਅਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਝਗੜਾ ਕੀਤਾ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਅਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਉਹ ਜਾਂਚ ਕਰਕੇ ਸਰ ਬਾਰੇ।
ਜਾਂਚ ਕਰਕੇ ਜਿਹੜੀ ਜੋ ਲੀਗਲ ਕਾਰਵਾਈ ਉਹ ਕੀਤੀ ਜਾਵੇ।
ਤਰਨਤਾਰਨ ਨਜ਼ਦੀਕ ਪਿੰਡ ਰੇਸਿਆਣਾ ਦੇ ਰਹਿਣ ਵਾਲੇ ਤੇਤੀ ਸਾਲ ਨੌਜਵਾਨ ਵੱਲੋਂ ਘਰੇਲੂ ਕਲੇਸ਼ ਦੇ ਚੱਲਦਿਆਂ ਬਾਰਾਂ ਬੋਰ ਰਾਈਫਲ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨਰੇਸ਼ ਕੁਮਾਰ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਸਦਰ ਥਾਣਾ ਅਧੀਨ ਆਉਂਦੇ ਪਿੰਡ ਰੇਸ਼ਿਆਣਾ ਦੇ ਨੌਜਵਾਨ ਸਿਮਰਨਦੀਪ ਸਿੰਘ, ਜਿਸ ਦਾ ਨੌਂ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਘਰ ਦੀ ਕਲੇਸ਼ ਦੇ ਚੱਲਦਿਆਂ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਤੁਹਾਡਾ ਨਾਮ?
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ।
ਪਿੰਡ?
ਪਿੰਡ ਰੈਸ਼ੀਆਣਾ ਜੀ।
ਇਹ ਕੀ ਵਾਕਿਆ ਹੋਇਆ ਜੀ? ਹਰਸਿਮਰਤ ਜੀ ਮੁੰਡਾ ਜਿਹੜਾ ਵਾ, ਜਿਹਨੇ ਕਹਿੰਦੇ ਅੱਠ ਮਹੀਨੇ ਵਿਆਹ ਹੋਇਆ ਤੇ ਗੋਲੀ ਮਾਰੀ, ਕੀ ਮਸਲਾ ਹੈ?
ਹਾਂਜੀ। ਮਸਲਾ ਕਿਸਮਤ ਮਾੜੀ ਪਰਿਵਾਰ ਦੀ, ਉਹਦੀ ਖੁਦ ਦੀ। ਕੋਈ ਇਹੋ ਜਿਹੀ ਕਹਾਣੀ ਨਹੀਂ ਹੈਗੀ। ਗੁਰਦੁਆਰਾ ਰੋਜ਼ ਜਾਂਦਾ ਸੀ, ਤੇਰਾਂ ਦਿਨ ਹੋ ਗਏ ਗੁਰਦੁਆਰੇ ਜਾਂਦੇ ਨੂੰ। ਅੱਜ ਵੀ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਇਹ ਕਾਂਡ ਹੋਇਆ। ਆਪਣੇ ਆਪ ਕੀਤਾ, ਕਿਸੇ ਨੇ ਕੋਈ ਉਹਦੇ ਵਿੱਚ ਕੋਈ ਇਨਵੋਲਵ ਨਹੀਂ।
ਕੋਈ ਲੜਾਈ, ਕੋਈ ਝਗੜਾ?
ਕੋਈ ਸਰ ਝਗੜਾ ਕਦੀ ਵੀ ਨਹੀਂ, ਅੱਜ ਤੇ ਵੱਖਰੀ ਗੱਲ, ਕਦੀ ਵੀ ਨਹੀਂ।
ਫਿਰ ਗੋਲੀ ਮਾਰਨ ਦੀ ਕੀ ਵਜ੍ਹਾ ਪਈ?
ਇਹ ਤਾਂ ਸਰ ਉਹਨੂੰ ਖੁਦ ਨੂੰ ਪਤਾ ਹੋਊ ਨਾ।
ਤੇ ਉਹਦਾ ਮੋਬਾਈਲ ਵੀ ਕਹਿੰਦੇ ਟੁੱਟਾ ਮਿਲਿਆ ਵਾ, ਉਹ ਕੀ ਮਸਲਾ?
ਉਹ ਤੇ ਉਹਦੇ ਮਨ ਦੀ ਸੋਚ ਹੋਊ ਨਾ, ਕੀ ਕੀਤਾ ਕੀ ਨਹੀਂ।
ਜਾਂਚ ਹੋਣੀ ਚਾਹੀਦੀ ਕਿ ਪਤਾ ਲੱਗਣਾ ਚਾਹੀਦਾ ਕਿ
ਨਹੀਂ ਸਰ, ਜਾਂਚ ਦਾ ਮਸਲਾ ਤਾਂ ਵਾ ਨਾ ਜੇ ਕੋਈ ਆਪਾਂ ਨੂੰ ਸ਼ੱਕ ਹੋਵੇ ਕਿਸੇ ਚੀਜ਼ ਤੇ। ਆਪਾਂ ਨੂੰ ਸ਼ੱਕ ਹੀ ਕੋਈ ਨਹੀਂ ਹੈ।
ਕੋਈ ਲੜਾਈ ਝਗੜਾ ਨਹੀਂ?
ਬਿਲਕੁਲ ਨਹੀਂ ਸਰ ਕੋਈ।
ਹਰ ਸਿਮਰਨ ਸਿੰਘ ਸਨ ਅਮਰਜੀਤ ਸਿੰਘ ਵਾਸੀ ਰਸ਼ੀਆਨਾ, ਤੇਤੀ ਕੁ ਸਾਲ ਦਾ ਸੀ, ਨੌ ਕੁ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ। ਕੋਈ ਘਰੇਲੂ ਝਗੜਾ ਸੀ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਾਰਾਂ ਬੋਰ ਦੀ ਰਾਬੜੀ ਉਹਦੀ ਲਾਇਸੈਂਸੀ ਅਤੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਹੈ। ਜਿਹੜੀ ਅਸੀਂ ਮੌਕੇ 'ਤੇ ਪੁੱਜ ਗਏ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਵਾ ਅਤੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਕਾਰਵਾਈ ਅਮਲ 'ਚ ਲਿਆ ਰਹੇ ਆ ਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਅੱਗੇ ਤਫਤੀਸ਼ ਚੱਲੇਗੀ ਅਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਪਤਾ ਲੱਗਾ ਉਹਦਾ ਮੋਬਾਈਲ ਟੁੱਟਾ ਹੋਇਆ ਮਿਲਿਆ ਵਾ, ਇਸ ਬਾਰੇ?
ਮੋਬਾਇਲ ਟੁੱਟਾ ਮਿਲਿਆ ਵਾ ਜੀ। ਜਿਸ ਤਰ੍ਹਾਂ ਦੀ ਤਫਤੀਸ਼ ਅੱਗੇ ਜੋ ਵੀ ਚੀਜ਼ਾਂ ਅੱਗੇ ਆਉਣਗੀਆਂ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਇੱਕ
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।